ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਜਦੋਂ ਇੰਡੀਆ ਵਿੱਚੋਂ ਬੱਚੇ ਨੇ ਆਉਣਾ ਹੁੰਦਾ ਨਾ, ਤੇ ਮਾਂ ਪਿਓ ਨੂੰ ਬੜੇ ਪੰਪ ਲਾਉਣਗੇ, ਕਹਿਣਗੇ ਜੀ ਸਾਨੂੰ ਬਾਹਰ ਭੇਜ ਦਿਓ, ਬਸ ਅਸੀਂ ਬਾਹਰ ਜਾ ਕੇ ਨਾ ਤੁਹਾਨੂੰ ਬਾਹਰ ਮੰਗਾ ਲਾਂਗੇ, ਤੁਹਾਨੂੰ ਸੈੱਟ ਕਰ ਦਿਆਂਗੇ, ਤੁਹਾਨੂੰ ਕੋਈ ਫਿਕਰ ਨਹੀਂ ਰਹੇਗਾ, ਜੇ ਕੋਈ ਭੈਣ ਭਰਾ ਵੀ ਵਿਆਹਣਾ ਤਾਂ ਅਸੀਂ ਆਪੇ ਵਿਆਹ ਦਾਂਗੇ, ਬਸ ਤੁਸੀਂ ਸਾਨੂੰ ਇੱਕ ਵਾਰੀ ਬਾਹਰ ਦੇ ਮੁਲਕ 'ਚ ਭੇਜ ਦਿਓ, ਅਮਰੀਕਾ ਭੇਜ ਦਿਓ, ਕੈਨੇਡਾ ਭੇਜ ਦਿਓ, ਯੂਕੇ ਭੇਜ ਦਿਓ, ਆਸਟ੍ਰੇਲੀਆ ਭੇਜ ਦਿਓ, ਨਿਊਜ਼ੀਲੈਂਡ ਭੇਜ ਦਿਓ, ਯਾਨੀ ਕਿ ਭੇਜ ਦਿਓ। ਪਲਾਨਿੰਗ ਕੋਈ ਨਹੀਂ ਹੁੰਦੀ। ਫਿਰ ਘਰ ਦੇ ਏਜੰਟ ਨਾਲ ਸਲਾਹ ਕਰਦੇ ਵੀ ਕਾਕਾ ਜੀ ਬਾਹਰ ਜਾਣਾ ਚਾਹੁੰਦੇ ਵੇ ਅਤੇ ਕੀ ਕੀਤਾ ਜਾਵੇ। ਅਤੇ ਏਜੰਟਾਂ ਨੇ ਉਹ ਮੁਲਕ ਦੱਸਣਾ ਹੁੰਦਾ ਜਿੱਥੇ ਏਜੰਟਾਂ ਨੂੰ ਫਾਇਦਾ ਹੁੰਦਾ। ਉਹਨਾਂ ਵੇਖਣਾ ਵੀ ਜਿੱਥੇ ਸਾਨੂੰ ਕਮਾਈ ਜ਼ਿਆਦਾ। ਜੇ ਇਹਦੇ ਕਾਕਾ ਜੀ ਨੇ ਪੜ੍ਹਾਈ ਚੰਗੀ ਕੀਤੀ ਹੈ ਤਾਂ ਫਿਰ ਤਾਂ ਕਹਿੰਦੇ ਜੀ ਤੁਹਾਨੂੰ ਕੈਨੇਡਾ ਭੇਜ ਦਿੰਦੇ ਹਾਂ ਜੀ। ਅਤੇ ਜੇ ਪੜ੍ਹਾਈ ਕੀਤੀ ਘੱਟ, ਫਿਰ ਹੋਰ ਕੋਈ ਮੁਲਕ ਚੁਣਦੇ ਵੇ, ਜਿਵੇਂ ਕੋਈ ਅਮਰੀਕਾ ਚੁਣ ਲੈਂਦਾ ਵੀ ਚਲੋ ਡੋਂਕੀ ਬੰਦਾ ਲੰਘਾ ਦਿਆਂਗੇ। ਅੱਜ ਕੱਲ੍ਹ ਤਾਂ ਖੈਰ ਸਿਸਟਮ ਬੰਦ ਹੋ ਗਿਆ ਅਤੇ ਕਈਆਂ ਨੂੰ ਇੱਥੇ ਯੂਕੇ ਭੇਜ ਦਿੰਦੇ ਵੇ। ਉਹ ਕਹਿੰਦੇ ਜੀ ਤੁਹਾਡੇ ਕਾਕਾ ਜੀ ਯੂਕੇ ਚਲੇ ਜਾਣਗੇ, ਉੱਥੇ ਬੜੀ ਮੌਜ ਰਹੇਗੀ, ਉੱਥੇ ਆਪਣੇ ਪੰਜਾਬੀ ਬਹੁਤ ਹੈ, ਅਗਰ ਪੜ੍ਹਾਈ ਘੱਟ ਵੀ ਕੀਤੀ ਤਾਂ ਵੀ ਕੰਮ ਕੁੰਮ ਮਿਲ ਜਾਏਗਾ। ਲਓ ਜੀ, ਪੈਸੇ ਪੂਸੇ ਦੇ ਕੇ ਏਜੰਟਾਂ ਨੂੰ ਅਤੇ ਪਾਸਪੋਰਟ ਫੜਾ ਦਿੰਦੇ ਵੇ। ਉਹ ਅੱਗੇ ਫਿਰ ਏਜੰਟ ਦੀ ਮਰਜ਼ੀ ਹੈ ਵੀ ਵੀਜ਼ਾ ਲਵਾਉਣਾ ਹੈ ਕਿ ਨਹੀਂ ਲਵਾ ਕੇ ਦੇਣਾ, ਕਿ ਪੈਸੇ ਖਾਣੇ ਵੇ ਜਾਂ ਕਾਕਾ ਜੀ ਨੂੰ ਕਿਸੇ ਹੋਰ ਮੁਲਕ 'ਚ ਭੇਜ ਦੇਣਾ ਹੈਗਾ। ਕਈਆਂ ਨੂੰ ਥਾਈਲੈਂਡ ਭੇਜਤਾ, ਕਿਸੇ ਨੂੰ ਵੀਅਤਨਾਮ ਭੇਜਤਾ, ਕਿਸੇ ਨੂੰ ਕੰਬੋਡੀਆ ਭੇਜਤਾ। ਅਤੇ ਜੇ ਕੋਈ ਡੋਂਕੀ ਵਾਲਾ ਟੱਕਰ ਜਾਵੇ, ਉਹਨਾਂ ਨੂੰ ਕਿਸੇ ਨੂੰ ਕੋਲੰਬੀਆ ਭੇਜਤਾ, ਕਿਸੇ ਨੂੰ ਪਨਾਮਾ ਭੇਜਤਾ। ਯਾਨੀ ਕਿ ਪੱਕਾ ਉਹਨਾਂ ਦਾ ਫਾਈਨਲ ਕੋਈ ਨਹੀਂ ਹੁੰਦਾ। ਉਹਨਾਂ ਨੇ ਵੇਖਣਾ ਹੁੰਦਾ ਵੀ ਬੰਦਾ ਕਿਹੜੇ ਮੁਲਕ 'ਚ ਜਾਣਾ ਚਾਹੁੰਦਾ, ਇਹਨੇ ਪੈਸੇ ਕਿੰਨੇ ਖਰਚੇ ਵੇ, ਸਾਨੂੰ ਉਹ 'ਚੋਂ ਕੀ ਪ੍ਰੋਫਿਟ ਹੈ। ਲੇਕਿਨ ਯੂਕੇ ਥੋੜ੍ਹਾ ਨੇੜੇ ਹੋਣ ਕਰਕੇ ਇੱਥੇ ਥੋੜ੍ਹਾ ਖਰਚਾ ਘੱਟ ਪੈਂਦਾ ਅਮਰੀਕਾ ਅਤੇ ਕੈਨੇਡਾ ਦੇ ਮੁਕਾਬਲੇ। ਜਾਂ ਤਾਂ ਬੱਚਾ ਪੜ੍ਹਿਆ ਲਿਖਿਆ ਉਹਦੇ ਕੈਨੇਡਾ ਚਾਂਸ ਹੁੰਦੇ ਵੇ, ਕਈ ਉੱਥੇ ਪੀ ਆਰ ਵੀ ਮਿਲ ਜਾਂਦੀ ਹੈ। ਲੇਕਿਨ ਇੰਗਲੈਂਡ 'ਚ ਤਾਂ ਪੀ ਆਰ ਦਾ ਕੋਈ ਚਾਂਸ ਹੀ ਕੋਈ ਨਹੀਂ ਨਾ ਹੈਗਾ। ਹਾਂ, ਸਟੱਡੀ ਕਰਕੇ ਤੁਸੀਂ ਇੱਥੇ ਕਰ ਸਕਦੇ ਸੀ, ਲੇਕਿਨ ਇੱਥੇ ਸਟੱਡੀ ਕਰਦਾ ਕੋਈ ਨਹੀਂ ਹੈਗਾ। ਆਉਂਦੇ ਨੰਬਰ ਦੋ 'ਚ ਹੋ ਜਾਂਦੇ ਵੀ ਪੈਸੇ ਦਾ ਰਸਤਾ ਲਾਲਚ ਪੈਂਦਾ, ਉਹ ਭੁੱਲ ਹੀ ਜਾਂਦੇ ਵੇ। ਅਤੇ ਘਰ ਦੇ ਸੋਚਦੇ ਵੀ ਕਾਕਾ ਜੀ ਨੂੰ ਬਾਹਰ ਭੇਜਿਆ ਹੋਇਆ, ਬਸ ਦੋ ਦੋ ਛੇ ਮਹੀਨਿਆਂ 'ਚ ਪੱਕੇ ਹੋ ਜਾਣਗੇ ਅਤੇ ਸਾਨੂੰ ਬਾਅਦ 'ਚ ਮੰਗਾ ਲੈਣਗੇ। ਕਿਉਂਕਿ ਏਜੰਟਾਂ ਨੇ ਪੂਰਾ ਪੰਪ ਲਾਇਆ ਹੁੰਦਾ। ਉਹ ਦੱਸਦੇ ਨੇ ਵੀ ਬਾਹਰ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ, ਬੜੇ ਬੜੇ ਸਾਲ ਲੱਗ ਜਾਂਦੇ ਵੇ, ਕਿੰਨੀ ਕਿੰਨੀ ਉਮਰ ਬੀਤ ਜਾਂਦੀ ਲੋਕਾਂ ਦੀ, ਲੋਕਾਂ ਦੇ ਤਾਂ ਵਿਆਹ ਨਹੀਂ ਹੁੰਦੇ ਅਤੇ ਮਾਂ ਪਿਓ ਨੂੰ ਕੀ ਮੰਗਾਉਣਾ ਉੱਥੇ। ਲੇਕਿਨ ਹੁਣ ਜਿਵੇਂ ਸਪੇਨ ਵੀ ਲਾ ਲਓ, ਇੱਥੇ ਬੜਾ ਟਾਈਮ ਲੱਗ ਜਾਂਦਾ। ਅੱਜ ਕੱਲ੍ਹ ਆਮ ਅਫਵਾਹ ਹੈਗੀ ਵੀ ਦੋ ਸਾਲ ਬਾਅਦ ਬੰਦੇ ਦੇ ਪੇਪਰ ਬਣ ਜਾਣਗੇ। ਦੋ ਸਾਲ ਬਾਅਦ ਦੋਸਤੋ ਘੱਟ ਤੋਂ ਘੱਟ ਸਟਾਰਟਿੰਗ ਹੈਗੀ ਨਾ, ਉਸ ਤੋਂ ਪਤਾ ਨਹੀਂ ਪੰਜ ਸਾਲ ਲੱਗਣ, ਚਾਰ ਸਾਲ ਲੱਗਣ, ਤਿੰਨ ਸਾਲ ਲੱਗਣ, ਕਿੰਨਾ ਟਾਈਮ ਲੱਗੇ। ਉਸ ਤੋਂ ਬਾਅਦ ਬੰਦਾ ਲੱਭਣਾ ਪੈਂਦਾ ਜਿਹਨੇ ਤੁਹਾਡਾ ਵਰਕ ਪਰਮਿਟ ਭਰ ਕੇ ਦੇਣਾ। ਅਤੇ ਉਹ ਵੀ ਤੁਹਾਨੂੰ ਪਤਾ ਹੀ ਹੈ, ਕੋਈ ਸਾਰੇ ਬੰਦੇ ਸਹੀ ਤਾਂ ਹੈ ਨਹੀਂ। ਕੋਈ ਚੰਗਾ ਬੰਦਾ ਟੱਕਰ ਜੇ ਜਾਂ ਤੁਹਾਡੀ ਕਿਸਮਤ ਲੜ ਜੇ, ਫਿਰ ਤਾਂ ਦੋਸਤੋ ਅਲੱਗ ਗੱਲ ਹੈ। ਨਹੀਂ ਤਾਂ ਅੱਜ ਕੱਲ੍ਹ ਸਭ ਨੰਬਰ ਦੋ 'ਚ ਪੈਸੇ ਕਮਾਉਣ ਦੇ ਚੱਕਰ 'ਚ ਪਏ ਵੇ। ਕੋਈ ਨਹੀਂ ਦੇਖਦਾ ਕੀ ਜ਼ਬਾਨ ਕੀਤੀ, ਕੀ ਮੈਂ ਕਿਹਾ, ਕੀ ਹੈ ਕੀ ਨਹੀਂ। ਉਹ ਵੇਖਦੇ ਵੀ ਕਿੱਧਰੋਂ ਪੈਸਾ ਆ ਰਿਹਾ ਅਤੇ ਕਿੱਧਰ ਮੈਂ ਖਿੱਚਣੇ ਪੈਸੇ।
ਹੇਰਾਫੇਰੀ ਬਹੁਤ ਹੈਗੀ ਹੈ ਤਕਰੀਬਨ, ਖਾਸ ਕਰਕੇ ਪੁਰਤਗਾਲ 'ਚ ਵੀ ਉਹ ਹਾਲ ਸੀ, ਸਪੇਨ 'ਚ ਵੀ ਉਹ ਹਾਲ ਹੈ। ਬੈਂਕਾਂ ਵਾਲੇ ਵੀ ਪੈਸੇ ਕੱਟੀ ਜਾ ਰਹੇ ਵੇ। ਤੁਸੀਂ ਅਗਰ ਅਕਾਊਂਟ ਖੁਲ੍ਹਾਇਆ ਨਾ ਤਾਂ ਤੁਹਾਡੇ ਦਸ ਵੀਹ ਰੁਪਏ ਨਾਲ ਕੱਟ ਹੀ ਲੈਣੇ ਮਹੀਨੇ ਦੇ, ਕੋਈ ਨਾ ਕੋਈ ਚੱਕਰ ਦੇ ਕੇ। ਇਹ ਹਾਲਾਤ ਹੈਗੇ ਜੀ ਉੱਥੇ। ਮਕਾਨਾਂ 'ਚ ਬੜੀ ਹੇਰਾਫੇਰੀ ਹੈਗੀ ਜੇ, ਜਿਹੜੇ ਲੋਕ ਖਰੀਦਣਾ ਚਾਹੁੰਦੇ ਨਾ, ਉਹਨਾਂ 'ਚ ਹੇਰਾਫੇਰੀ ਹੈਗੀ ਹੈ। ਇਸ ਕਰਕੇ ਦੋਸਤੋ, ਲਾਰੇ ਨਾ ਲਾ ਕੇ ਆਓ ਮਾਂ ਪਿਓ ਨੂੰ, ਪਤਾ ਨਹੀਂ ਅੱਗੇ ਤੁਹਾਡੀ ਸੈੱਟ ਕਿਹੋ ਜਿਹੀ ਹੋਣੀ ਹੈ। ਪਹਿਲਾਂ ਤੁਸੀਂ ਆਪ ਤਾਂ ਸੈੱਟ ਹੋ ਜਾਓ, ਫਿਰ ਮਾਂ ਪਿਓ ਨੂੰ ਮੰਗਾਉਣਾ। ਕਈ ਤਾਂ ਬੰਦੇ ਇਹੋ ਇਹੋ ਜਿਹੇ ਆਏ ਬਾਹਰ, ਆਪਣੇ ਆਪ ਨੂੰ ਸੈੱਟ ਨਹੀਂ ਕਰ ਸਕਦੇ। ਪੱਕਾ ਵੀਜ਼ਾ ਮਿਲ ਜਾਵੇ ਤਾਂ ਵੀ ਆਪਣੇ ਆਪ ਨੂੰ ਸੈੱਟ ਕਰਨਾ ਬੜੀ ਮੁਸ਼ਕਿਲ ਹੈ। ਪਰਦੇਸਾਂ ਦੀ ਲਾਈਫ ਦੋਸਤੋ ਸੌਖੀ ਨਹੀਂ ਹੈਗੀ। ਵੇਖਣ ਨੂੰ ਚੰਗੇ ਲੱਗਦੇ ਜਦੋਂ ਆਪਾਂ ਫੋਟੋਆਂ ਵੇਖਦੇ ਹਾਂ, ਵੀਡੀਓ ਵੇਖਦੇ ਹਾਂ ਬਾਲੀਵੁੱਡ ਦੀਆਂ ਫਿਲਮਾਂ 'ਚ, ਜਦੋਂ ਹਕੀਕਤ ਨਾਲ ਵਾਹ ਪੈਂਦਾ ਨਾ, ਫਿਰ ਪਤਾ ਲੱਗਦਾ ਵੀ ਬਾਹਰ ਸੈੱਟ ਹੋਣਾ ਕਿੰਨੀ ਮੁਸ਼ਕਿਲ ਹੈ। ਉਮੀਦ ਹੈ ਕਿ ਤੁਹਾਨੂੰ ਦੋਸਤੋ ਵੀਡੀਓ ਪਸੰਦ ਆਏਗੀ। ਪਸੰਦ ਆਈ, ਸ਼ੇਅਰ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ। Thank you.